ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਵੀਰ ਜੀ, ਕਿਹੜੇ ਪਿੰਡ ਤੋਂ ਆਏ ਸੀ?
ਅਸੀਂ ਆਏ ਹਾਂ ਜੀ ਸੋਹਣ ਤੋਂ, ਹਲਕਾ ਬੰਗਾ।
ਤੇ ਨਾਂ ਤੁਹਾਡਾ ਕੀ ਆ?
ਨਾਮ ਮੇਰਾ ਮਨਦੀਪ ਸਿੰਘ ਆ ਜੀ।
ਤੇ ਕੰਮਕਾਰ ਤੁਹਾਡਾ ਕੀ ਆ?
ਕੰਮ ਕਾਰ ਵੀਰ ਜੀ, ਮੈਂ ਆਇਆ ਇਟਲੀ ਤੋਂ, ਮਿਲਾਨ ਸ਼ਹਿਰ ਦੇ ਲਾਗੇ।
ਅੱਛਾ, ਠੀਕ ਹੈ ਜੀ।
ਤੇ ਕੰਮ ਮੇਰਾ ਮੈਗਜ਼ੀਨ ਦਾ, ਮੈਂ ਬੈਠਾ ਰਹਿੰਦਾ ਤੇ ਮੈਨੂੰ ਪ੍ਰੋਬਲਮ ਆ ਗਈ ਡਿਸਕ ਦੀ।
ਅੱਛਾ, ਠੀਕ ਹੈ ਜੀ।
ਜਦੋਂ ਮੈਂ MRI ਕਰਵਾਈ, ਉਹਨਾਂ ਨੇ ਕਹਿੰਦੇ ਤੇਰਾ ਆਪਰੇਸ਼ਨ ਕਰਾਂਗੇ।
ਠੀਕ ਹੈ ਜੀ।
ਮੈਨੂੰ ਦਿੱਤਾ 4 ਮਹੀਨੇ ਦਾ ਟਾਈਮ।
ਅੱਛਾ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਮੇਰਾ ਮਾਤਾ ਜੀ ਦਾ ਗੋਡੇ ਦੀ ਇੱਥੇ ਆਪਣੇ ਗੁਰੂ ਨਾਨਕ ਦੇਵ ਕਹਿੰਦੇ ਵੀ ਉੱਥੇ ਠੀਕ ਹੋਇਆ, ਤੇ ਮੈਂ ਜਿੱਦਣ ਵੀ ਐਮਰਜੈਂਸੀ ਟਿਕਟ ਲਈ ਕਰਾਇਆ ਇੱਥੇ।
ਰੋਡ ਅੱਛਾ, ਠੀਕ ਹੈ ਜੀ।
ਤੇ ਆ ਕੇ ਮੈਨੂੰ ਪਹਿਲੀ ਵਾਰ ਦੇ ਵਿੱਚ ਹੀ 50% ਫਰਕ ਪਿਆ। ਅੱਜ ਦੂਜੀ ਵਾਰ ਆਇਆ ਤੇ ਮੈਂ 70 ਤੋਂ 70% ਠੀਕ ਆ।
ਫਰਕ ਪੈ ਗਿਆ ਤੁਹਾਨੂੰ?
ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਮੈਂ ਬਹੁਤ ਠੀਕ ਆ।
ਚਲੋ ਠੀਕ ਆ ਜੀ।
ਦੂਜੀ ਵਾਰ ਜੀ।
ਠੀਕ ਹੈ। ਤੇ ਮਾਤਾ ਜੀ ਨੂੰ ਪ੍ਰੋਬਲਮ, ਮਾਤਾ ਨੂੰ ਵੀ?
ਹਾਂਜੀ।
ਮਾਤਾ, ਹਾਂਜੀ ਮਾਤਾ ਜੀ।
ਮਾਤਾ ਜੀ ਦਾ ਗੋਡਾ ਬਾਹਰ ਨਿਕਲ ਗਿਆ ਸੀ ਜੀ।
ਤੁਹਾਡਾ ਆਪਣਾ? ਠੀਕ ਹੈ ਜੀ।
ਹਾਂਜੀ, ਮੇਰਾ ਆਪਣਾ। ਤੇ ਮੈਂ ਦਵਾਈ ਦਾਰੂ ਬਹੁਤ ਕਰਦੀ ਰਹੀ, ਠੀਕ ਹੈ, ਅੱਗੇ ਕਾਫੀ ਫਰਕ ਹੈ ਅੱਗੇ ਨਾਲੋਂ ਮੈਨੂੰ।
ਠੀਕ ਹੈ ਜੀ।
ਥੋੜ੍ਹੀ ਜਿਹੀ ਦਰਦ।
ਤੁਸੀਂ ਕਿੰਨੀ ਵਾਰੀ, ਦੂਜੀ ਵਾਰ ਆਏ, ਤੀਜੀ ਵਾਰੀ?
ਮੈਂ ਚੌਥੀ ਵਾਰ ਆਈ ਹਾਂ।
ਚੌਥੀ ਵਾਰੀ ਆਏ।
ਹਾਂਜੀ ਹਾਂਜੀ।
ਤੇ ਤੁਹਾਨੂੰ ਕਿੰਨਾ ਫਰਕ ਪੈ ਗਿਆ ਹੁਣ?
ਮੈਨੂੰ 80% ਫਰਕ।
ਫਰਕ ਪੈ ਗਿਆ, ਹਾਂਜੀ।
ਹਾਂਜੀ।
ਤੇ ਇਹ ਮਾਤਾ, ਇਹ ਆਪਣੇ ਨਾਲ ਆਏ ਮਾਤਾ ਜੀ?
ਉਹ ਪਹਿਲੀ ਵਾਰ ਆਏ ਆ।
ਉੱਠੇ ਨਹੀਂ ਸਕਦੇ ਸੀਗੇ।
ਉਹ ਪਹਿਲੀ ਵਾਰੀ ਆਇਆ?
ਹਾਂਜੀ।
ਹਾਂਜੀ, ਪਹਿਲੀ ਵਾਰ।
ਇਹਨਾਂ ਨੂੰ ਕੀ ਪ੍ਰੋਬਲਮ ਸੀ?
ਗੋਡਿਆਂ ਦੀ।
ਗੋਡਿਆਂ ਦੀ।
ਪਹਿਲੀ ਵਾਰ ਆਏ, ਤੁਹਾਨੂੰ ਕਿੰਨਾ ਲੱਗਦਾ ਫਰਕ ਥੋੜ੍ਹਾ ਜਿਹਾ?
ਹਾਂਜੀ।
ਚਲੋ ਮਹਾਰਾਜ ਤੰਦਰੁਸਤੀ ਬਖਸ਼ੇ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।